ਆਹ ਬਾਈ ਗੱਲ ਮੈਨੂੰ ਬਾਹਲੀ ਘੈਂਟ ਲੱਗੀ ਯਾਰ ਜ਼ਿਮੀਂਦਾਰਾਂ ਦੀ। ਜਿਹੜੇ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਵੀ ਉੱਚਾ ਵਾਹਣ ਆ ਜਾਂ ਦੂਜੇ ਪਾਸੇ ਨੀਵਾਂ ਵਾਹਣ ਆ, ਇੱਧਰ ਦੇਖ ਸਕਦੇ ਹੋ, ਆਹ ਉੱਚਾ ਵਾਹਣ ਆ ਗਿਆ ਤੇ ਇੱਧਰ ਆ ਗਿਆ ਨੀਵਾਂ ਵਾਹਣ। ਇਹਦੇ ਵਿਚਾਲੇ ਜਿਹੜੀ ਖਾਲੀ ਛੱਡੀ ਜਾਂਦੀ ਹੈਗੀ, ਉਹ ਕਈ ਕਿਸਾਨ ਨਾ ਵੀਰ ਆਪਣੇ ਐਂ ਛੱਡ ਦਿੰਦੇ ਨੇਗੇ ਵੀ ਚੱਲ ਗੇੜਾ ਦਿੱਤਾ ਜਾਊਗਾ, ਪਰ ਇਹਦੇ ਉੱਤੇ ਆਪਾਂ ਜਿਹੜੀ ਖਾਲੀ ਵਾਧੂ ਛੱਡੀ ਜਾਂਦੀ, ਇਹਦੇ ਤੋਂ ਵੀ ਆਪਾਂ ਜਿਹੜਾ ਫਾਇਦਾ ਉਹ ਲੈ ਸਕਦੇ ਹਾਂ। ਉਹ ਫਾਇਦਾ ਐਂ ਲੈ ਸਕਦੇ ਹਾਂ ਵੀ ਇਹਦੇ ਉੱਤੇ ਆਪਾਂ ਕੱਦੂ, ਭਰਿੰਡੀਆਂ, ਚੌਲੇ ਜਾਂ ਕੋਈ ਹੋਰ ਵੀ ਦਾਲ ਸਬਜ਼ੀ ਜਿਹੜੀ ਲਾ ਸਕਦੇ ਆਪਾਂ। ਮੈਨੂੰ ਉਹ ਜਿਹੜੀ ਆਹ ਗੱਲ ਆ ਮੈਨੂੰ ਬਹੁਤ ਘੈਂਟ ਲੱਗੀ ਹੈਗੀ, ਕਿਉਂਕਿ ਦੇਖ ਸਕਦੇ ਹੋ ਤੁਸੀਂ, ਕੱਦੂ ਵੀ ਦੇਖ ਸਕਦੇ ਹੋ, ਕੱਦੂ ਜਿੱਦਾਂ ਲੱਗੇ ਹੋਏ ਨੇਗੇ ਤੇ ਭਰਿੰਡੀਆਂ ਨਾਲ ਜਿਹੜੀਆਂ ਵੇਲਾਂ ਨੇ ਉਹ ਭਰੀਆਂ ਪਈਆਂ ਨੇਗੀਆਂ। ਤੇ ਦੇਖ ਸਕਦੇ ਹੋ ਵੀ ਧੁਰ ਤੱਕ ਜਿਹੜੀਆਂ ਬਾਈ ਨੇ ਇਹ ਖਾਲੀ ਉੱਚੀ ਥਾਂ ਕਰਕੇ ਛੱਡੀ ਹੋਈ ਤੇ ਉਹਦੇ ਉੱਤੇ ਇਹ ਬੇਲਾਂ ਲਾਈਆਂ ਹੋਈਆਂ ਨੇ, ਆ ਭਰਿੰਡੀਆਂ ਲਾਈਆਂ ਹੋਈਆਂ ਨੇ, ਆਹ ਕੱਦੂਆਂ ਦੀਆਂ ਬੇਲਾਂ ਨੇ ਤੇ ਵਿੱਚ ਚੌਲਿਆਂ ਦੀਆਂ ਬੇਲਾਂ ਵੀ ਨੇਗੀਆਂ ਜਿਹੜੇ ਇਹਦੇ ਵਿੱਚ ਹੀ ਨਾਲ ਹੀ ਰਲੀਆਂ ਹੋਈਆਂ ਨੇ ਕੱਦੂ 'ਚ। ਤੇ ਬਹੁਤ ਵਧੀਆ ਉਪਰਾਲਾ ਗਾ, ਹਰ ਇੱਕ ਕਿਸਾਨ ਵੀਰ ਇਦਾਂ ਕਰੇ ਨਾ ਤਾਂ ਸਭ ਲਈ ਜਿਹੜੀ ਦਾਲ ਸਬਜ਼ੀ ਇਹ ਆਮ ਰਹਿੰਦੀ ਹੈਗੀ। ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਬੇਲਾਂ ਨੇ ਜਿਹੜੀਆਂ ਕੱਦੂ ਦੀਆਂ ਕਿੱਥੇ ਤੱਕ ਫੈਲੀਆਂ ਹੋਈਆਂ ਨੇ, ਕੱਦੂ ਵੀ ਲੱਗੇ ਪਏ ਨੇ, ਪੱਕੇ ਵੀ ਪਏ ਨੇਗੇ। ਤੇ ਇੱਧਰ ਆ ਭਰਿੰਡੀਆਂ ਨੇ ਜਿਹੜੀਆਂ ਭਰਿੰਡੀਆਂ ਫੁੱਲ ਵੀ ਦੇਈ ਜਾਂਦੀਆਂ ਨੇ ਤੇ ਨਾਲ ਦੀ ਨਾਲ ਭਰਿੰਡੀਆਂ ਜਿਹੜੇ ਲੱਗੀਆਂ ਪਈਆਂ ਨੇ ਬਹੁਤ ਜ਼ਿਆਦੇ। ਤਾਂ ਬਹੁਤ ਵਧੀਆ ਉਪਰਾਲਾ ਗਾ। ਇੱਥੋਂ ਕੋਈ ਵੀ ਜਿਹੜਾ ਕਿਸਾਨ ਆ ਉਹ ਤੋੜ ਕੇ ਲੈ ਕੇ ਜਾਂਦਾ ਗਾ ਤਾਂ ਉਹਨੂੰ ਕੋਈ ਰੋਕ ਠੋਕ ਨਹੀਂ, ਕਿਉਂਕਿ ਇਹ ਵਾਧੂ ਨੇਗੀਆਂ, ਇਹ ਵੇਚਣ ਵਾਸਤੇ ਨਹੀਂ ਲਾਈਆਂ ਹੈਗੀਆਂ। ਇਹ ਦਾਲ ਸਬਜ਼ੀ ਜਿਹੜੀ ਘਰਾਂ ਦੇ ਵਿੱਚ ਬਣਾਉਣ ਵਾਸਤੇ ਲਾਈ ਹੋਈ ਆ। ਇਹ ਕਹਿੰਦੇ ਵੀ ਕੋਈ ਅਸੀਂ ਰੋਕ ਟੋਕ ਨਹੀਂ ਕਰਦੇ ਹੈਗੇ, ਜਿੰਨੀ ਕੁ ਦਾਲ ਸਬਜ਼ੀ ਘਰੇ ਲੋੜ ਆ ਤਾਂ ਉਨੀ ਕੁ ਤੋੜ ਕੇ ਲੈ ਜਾਂਦੇ ਨੇਗੇ, ਵਾਧੂ ਦਾਲ ਸਬਜ਼ੀ ਕੋਈ ਨਹੀਂ ਤੋੜਦਾ। ਤੁਸੀਂ ਦੇਖ ਸਕਦੇ ਧੁਰ ਤੱਕ ਜਿਹੜੀਆਂ ਭਰਿੰਡੀਆਂ ਨੇ ਤੇ ਇੱਧਰ ਆਹ ਚੌਲੇ ਨੇਗੇ। ਬਹੁਤ ਘੈਂਟ ਉਪਰਾਲਾ ਲੱਗਿਆ ਮੈਨੂੰ ਬਾਈ, ਹਰ ਇੱਕ ਕਿਸਾਨ ਨੂੰ ਇਦਾਂ ਹੀ ਕਰਨਾ ਚਾਹੀਦਾ। ਜਿੱਥੇ ਵਾਧੂ ਜਗ੍ਹਾ, ਜਿੱਦਾਂ ਸੜਕਾਂ ਤੇ ਹੋ ਗਈਆਂ, ਪਹੀਆਂ ਤੇ ਹੋ ਗਈ, ਤਾਂ ਬਹੁਤ ਥਾਵੇਂ ਜਗ੍ਹਾ ਜਿਹੜੀ ਇਹ ਵਾਧੂ ਪਈ ਰਹਿੰਦੀ ਹੈਗੀ, ਉੱਥੇ ਇਦਾਂ ਦੇ ਬੀਜ ਨੇ ਜਿਹੜੇ ਜੇਕਰ ਆਪਣੇ ਘਰਾਂ ਦੇ ਵਿੱਚ ਕੱਦੂ ਜਿਹੜੇ ਪੱਕੇ ਹੁੰਦੇ ਨੇ, ਆਮ ਪਏ ਹੁੰਦੇ ਨੇਗੇ ਤੇ ਕਿਸਾਨਾਂ ਦੇ 'ਚ, ਤੇ ਤੁਸੀਂ ਉਹ 'ਚੋਂ ਬੀਜ ਕੱਢ ਕੇ ਜਿਹੜਾ ਵੱਟਾਂ ਦੇ ਉੱਤੇ, ਪਹੀਆਂ ਦੇ ਉੱਤੇ, ਸੜਕਾਂ ਦੇ ਲਵੇ ਲਾਉਣੇ ਜਿਹੜਾ ਤੁਸੀਂ ਲਾ ਸਕਦੇ ਹੋਗੇ, ਕੋਈ ਤੁਹਾਨੂੰ ਰੋਕ ਟੋਕ ਨਹੀਂ ਹੋਣੀ, ਕੋਈ ਨਹੀਂ ਕਹਿੰਦਾ ਹੈਗਾ। ਤੁਸੀਂ ਦੇਖ ਸਕਦੇ ਹੋ ਵੀ ਧੁਰ ਤੱਕ ਜਿਹੜੇ ਭਰਿੰਡੀਆਂ ਇਹ ਉੱਚੇ ਵਾਹਣ ਕਰਕੇ ਜੋ ਖਾਲੀ ਛੱਡੀ ਹੋਈ ਤੇ ਉੱਥੇ ਇਹ ਲਾਈਆਂ ਹੋਈਆਂ ਨੇਗੀਆਂ ਤੇ ਬਹੁਤ ਵਧੀਆ ਜਿਹੜੀ ਦਾਲ ਸਬਜ਼ੀ ਇੱਥੋਂ ਹੁੰਦੀ ਆ। ਦੇਖ ਸਕਦੇ ਧੁਰ ਤੱਕ ਜਿਹੜੀਆਂ ਭਰਿੰਡੀਆਂ ਭਰੀਆਂ ਪਈਆਂ ਨੇ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਵੀ ਕਰਨੇ ਤੇ ਲਾਈਕ ਵੀ ਕਰਨੇ ਨੇ, ਤਾਂ ਕਿ ਹਰ ਇੱਕ ਕਿਸਾਨ ਤੱਕ ਇਹ ਜਾਵੇ ਵੀ ਵਾਧੂ ਜਗ੍ਹਾ ਉੱਤੇ ਜ਼ਰੂਰ ਜਿਹੜੀਆਂ ਦਾਲ ਸਬਜ਼ੀਆਂ ਇਹ ਲਾਉਣੀਆਂ ਚਾਹੀਦੀਆਂ ਨੇ। ਕੋਈ ਵੀ ਬੇਲਾਂ ਲਾ ਦਿਓ, ਬਹੁਤ ਵਧੀਆ ਉਪਰਾਲਾ ਹੁੰਦਾ ਉਹ। ਜੇ ਦੇਖ ਸਕਦੇ ਕੱਦੂ ਦੀਆਂ ਬੇਲਾਂ ਧੁਰ ਤੱਕ ਲਾਈਆਂ ਹੋਈਆਂ ਨੇ, ਭਰਿੰਡੀਆਂ ਉਹ ਧੁਰ ਤੱਕ ਲੱਗੀਆਂ ਹੋਈਆਂ ਨੇਗੀਆਂ। ਬਹੁਤ ਘੈਂਟ ਉਪਰਾਲਾ ਮੈਨੂੰ ਲੱਗਿਆ। ਜੇਕਰ ਇਹ ਵੀਡੀਓ ਵਧੀਆ ਲੱਗੀ, ਜਿਸ ਨੂੰ ਵੀ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਨੀ ਆ, ਲਾਇਕ ਤੇ ਕਮੈਂਟ ਜ਼ਰੂਰ ਕਰਨੇ ਨੇ। ਧੰਨਵਾਦ ਸਾਰੇ ਵੀਰਾਂ ਦਾ।